ਬਾਈ ਜੀ ਦਾ Song ਆ ਰਿਹਾ ਨਵਾਂ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਤੁਹਾਡਾ ਵੀਰ ਦਮਨ ਸਿੰਗਰ।
ਆਡੀਅੰਸ ਆਪਣੀ ਅੱਜ ਜੁੜ ਘੱਟ ਰਹੀ ਆ। ਦੇਖ ਲੈ ਬਾਈ, Song ਗਾਊ ਕਿਹੜਾ? ਠੰਡੀ?
ਠੰਡੀ ਮਿੱਠੀ ਬੋਹੜ ਦੀ ਛਾਂ ਹੁੰਦੀ ਏ, ਕੋਈ ਫਰਕ ਨਹੀਂ ਸਿਰ ਤੇ ਹੁੰਦਾ ਜਦੋਂ ਮਾਂ ਹੁੰਦੀ ਏ।
ਚੱਲ ਬਾਈ, ਫਿਰ ਸੁਣਾ ਦੇ ਕਰਾਂ।
ਹੋ ਠੰਡੀ ਮਿੱਠੀ ਬੋਹੜ ਦੀ, ਠੰਡੀ ਮਿੱਠੀ ਬੋਹੜ ਦੀ ਛਾਂ ਹੁੰਦੀ ਏ, ਕੋਈ ਫਿਕਰ ਨਹੀਂ ਸਿਰ ਤੇ ਹੁੰਦਾ ਜਦੋਂ ਮਾਂ ਹੁੰਦੀ ਏ। ਹੋ ਕੋਈ ਫਿਕਰ ਨਹੀਂ ਸਿਰ ਤੇ ਹੁੰਦਾ ਜਦੋਂ ਮਾਂ ਹੁੰਦੀ ਏ। ਉਹ ਸੁਪਨੇ ਦੇ ਵਿੱਚ ਮਾਂ ਮੇਰੀ ਮੈਨੂੰ ਲੋਰੀ ਆਣ ਸੁਣਾਉਂਦੀ ਏ। ਉਹ ਖੁਸ਼ ਰਿਹਾ ਕਰ ਵੇ ਪੁੱਤਰਾ, ਮੈਨੂੰ ਘੁੱਟ ਕੇ ਸੀਨੇ ਲਾਉਂਦੀ ਏ। ਮਾਂ ਦੇ ਪੈਰਾਂ ਵਰਗੀ ਨਾ ਕੋਈ ਥਾਂ ਹੁੰਦੀ ਏ, ਕੋਈ ਫਿਕਰ ਨਹੀਂ ਸਿਰ ਤੇ ਹੁੰਦਾ ਜਦੋਂ ਮਾਂ ਹੁੰਦੀ ਏ। ਉਹ ਕੋਈ ਫਿਕਰ ਨਹੀਂ ਸਿਰ ਤੇ ਹੁੰਦਾ ਜਦੋਂ ਮਾਂ ਹੁੰਦੀ ਏ। ਹੋ ਜਦੋਂ ਮਾਂ ਸਾਡੀ ਸਾਥੋਂ ਦੂਰ ਹੋਈ, ਸਾਡੀ ਕਿਸਮਤ ਚੂਰੋ ਚੂਰ ਹੋਈ। ਨਾ ਖੁਸ਼ੀ ਰਹੀ ਇਸ ਜ਼ਿੰਦਗੀ 'ਚ, ਖੁਸ਼ੀ ਸਾਥੋਂ ਹੀ ਦੂਰ ਹੋਈ।
ਵਧੀਆ ਜੀ, ਵਧੀਆ।
ਨਾ ਮਾਂ ਦੇ ਬਾਝੋਂ ਕੋਈ ਇੱਥੇ ਲਾਡ ਲਡਾਉਂਦੀ ਏ, ਕੋਈ ਫਿਕਰ ਨਹੀਂ ਸਿਰ ਤੇ ਹੁੰਦਾ ਜਦੋਂ ਮਾਂ ਹੁੰਦੀ ਏ। ਉਹ ਕੋਈ ਫਿਕਰ ਨਹੀਂ ਸਿਰ ਤੇ ਹੁੰਦਾ ਜਦੋਂ ਮਾਂ ਹੁੰਦੀ ਏ। ਹੋ ਮਾਂ ਦਾ ਜਿਗਰਾ ਰੱਬ ਤੋਂ ਵੱਡਾ, ਇਹ ਹੋਰ ਕੋਈ ਨਹੀਂ ਲੈ ਸਕਦਾ। ਜਿਵੇਂ ਗਿੱਲੀ ਥਾਂ ਤੇ ਆਪ ਹੈ ਪੈਂਦੀ, ਹੋਰ ਕੋਈ ਨਹੀਂ ਪੈ ਸਕਦਾ। ਦਮਨ ਤੇਰਾ ਮਾਂ ਇਹੋ ਲਿਖਦਾ, ਜਿਵੇਂ ਪੱਤਿਆਂ ਨਾਲ ਪਤਝੜ ਹੁੰਦੀ ਏ, ਕੋਈ ਫਿਕਰ ਨਹੀਂ ਸਿਰ ਤੇ ਹੁੰਦਾ ਜਦੋਂ ਮਾਂ ਹੁੰਦੀ ਏ। ਉਹ ਕੋਈ ਫਿਕਰ ਨਹੀਂ ਸਿਰ ਤੇ ਹੁੰਦਾ ਜਦੋਂ ਮਾਂ ਹੁੰਦੀ ਏ।
ਬਾਈ, ਸ਼ੇਅਰ ਕਰ ਦਿਓ ਵੱਧ ਤੋਂ ਵੱਧ।
Thank you ਜੀ। ਇਹ ਮੈਂ ਆਪਣੀ ਮਾਂ ਤੇ ਗੀਤ ਲਿਖਿਆ ਸੀ, ਜਦੋਂ ਮੇਰੀ ਮੰਮੀ ਦੀ ਕੋਵਿਡ ਦੇ ਵਿੱਚ ਡੈਥ ਹੋਈ ਸੀ। ਉਹਨਾਂ ਤੇ ਗੀਤ ਲਿਖਿਆ ਸੀ।